ਆਹ ਵੇਖੋ, ਇਹ ਸਿੱਧੀਆਂ ਜਾਲੀਆਂ ਕੱਢੀਆਂ ਸੀ ਖੋਲ ਕੇ। ਆ ਕਿੰਨਾ ਵਿੱਚ ਜਾਲਾ ਜਿਹਾ ਆਇਆ ਇਹਦੇ,
ਬਹੁਤ ਗੰਦ।
ਕਿੰਨਾ ਗੰਦ ਇਹਦੇ ਵਿੱਚ। ਡੇ ਮਾਸੀ ਜੀ ਝਾੜਨ ਇਹਨੂੰ, ਬਹੁਤ ਗੰਦ। ਤਾਂ ਹੀ ਨਹੀਂ ਏਸੀ ਨਾ ਇੰਨੀ ਹਵਾ ਚੁੱਕਦਾ, ਘੱਟ ਮਾਰਦਾ।
ਹੂੰ।
ਹੁਣ ਚੈੱਕ ਕਰੋ ਕਿੰਨੀ ਸਾਫ਼ ਲੱਗਣ ਦੀ।
ਅਜੇ ਪਾਣੀ ਚ ਧੋਣੀਆਂ।
ਹਾਂ।
ਚੱਲ ਪਾਣੀ ਚ ਧੋਣੇ ਹੁਣ।
ਚਲੋ।
ਅਜੇ ਸਾਫ਼ ਨਹੀਂ ਚੰਗੀ ਤਰ੍ਹਾਂ ਹੋਈਆਂ।
ਹੂੰ, ਪਾਣੀ ਜਿਹਾ ਹੋਣੀ ਆ ਬਾਕੀ।
ਹੂੰ।
ਹੱਥ ਲੱਗੇ ਤਾਂ ਨਹੀਂ, ਪਾਣੀ ਵੀ ਨਿਕਲ ਡਿਆ ਨਾ, ਪੂਰਾ ਕਰਕੇ ਡਿਆ ਜਿੰਨਾ ਵੀ। ਉਹ ਵੀ ਇੱਕ ਜਾਲੀ ਦੀ ਹੋ ਗਈ ਪੂਰੀ ਸਾਫ਼।
ਮੈਂ ਫੜੀ।
ਕਰੋ ਚੈੱਕ।
ਹੋ ਜਾਂਦੇ ਸਾਫ਼ ਭਲਾ।
ਹੁਣ ਸੂਰਜ ਪ੍ਰਕਾਸ਼ ਸਿੰਘ ਦੇ ਕਮਰੇ ਦਾ ਵੱਖਰਾ ਮੁੰਡਾ ਡਿਆ ਸਾਫ਼ ਕਰਨ। ਬਾਬਾ ਨਾਨਕ ਬਲ ਬਖਸ਼ੇ, ਤੰਦਰੁਸਤੀ ਬਖਸ਼ੇ ਅਕਾਲ ਪੁਰਖ ਵਾਹਿਗੁਰੂ। ਉਸਤਾਦ ਦੀ ਸੇਵਾ ਕਰੂ ਤੇ ਮੇਵਾ ਮਿਲੂ।
ਲੈ ਜੀ ਮਾਸੀ ਸੈੱਟ ਹੀ ਆ ਫੜਨਾ ਮਾਸੀ ਪੁੱਤ। ਉਹ ਵੀ ਇੱਕ ਜਾਲੀ ਹੋ ਗਈ ਜੀ ਸਾਫ਼।
ਆ ਇੱਕੋ ਹੀ
ਉਹ ਵੀ ਲੱਗੇ ਜਾਲੀਆਂ ਫਿੱਟ ਕਰਨ।
ਜਦੋਂ ਜੱਸੀ ਕਾ ਲੱਗ ਗਿਆ ਇਦਾਂ, ਨਾਲੇ ਤੈਨੂੰ ਤਜਰਬਾ ਵਾਜੂਗਾ। ਜੋ ਜੱਸੀ ਕਾ ਲੱਗ ਗਿਆ ਸੀ, ਤੈਨੂੰ ਤਜਰਬਾ ਵਾਜੂ, ਨਾਲੇ ਸੱਤ ਹਜ਼ਾਰ ਦੇਣ ਦਾ ਪਤਾ ਲੱਗ ਜੂ। ਦੂਜੀ ਵਾਲੀ।
ਨਾਨਕ ਗਿਆ ਜਪ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ।
ਕਰਮ ਕੀਤੇ ਪਵਨ ਪਾਣੀ ਬੈਸੰਤਰ, ਕੇਤੇ
ਸਮਝ ਲਓ ਵੀ ਅੱਧੀ ਅੱਧੀ ਸਰਵਿਸ ਸਮਝ ਲਓ ਹੋ ਗਈ, ਸਮਝ ਲਓ ਅੱਧੀ ਸਰਵਿਸ ਹੋ ਗਈ।
ਘਾਟ
ਮਨ ਖੁਸ਼ ਹੋ ਗਿਆ ਮੇਰਾ ਥੋੜਾ ਜਿਹਾ, ਪੌੜੀ ਦਾ ਮੁੱਲ ਪੈ ਗਿਆ, ਨਹੀਂ ਤੇ ਮੈਂ ਤੇ
ਕੀ ਮੇਰ ਕੇਤੇ
ਦੀਪੂ, ਕੱਪੜਾ ਵੀ ਕੋਈ ਲਿਆਵਾਂ ਸਾਫ਼ ਕਰ ਦੇਣਾ।
ਕੇਤੇ ਧੂਪ ਦੇਸ, ਕੇਤੇ ਕੇਤੇ
ਸਾਫ਼ ਕਰਤਾ।
ਲੋ ਬਈ, ਹੋ ਗਿਆ ਡਨ।
ਕੇਤੇ ਸਿੱਧ ਗੁਜਰਾਤ ਕੇਤੇ ਪਾਣੀ ਪਿਤਾ ਮਾਤਾ
ਨਹੀਂ, ਇਹਦੇ ਤੇ ਕੱਪੜਾ ਫੇਰ।
ਜੱਸੀ ਲੱਗਾ ਹੁਣ ਪੱਖਾ ਸਾਫ਼ ਕਰਨ। ਮੈਂ ਕਿਹਾ ਭੱਜੇ ਜਾਂਦੇ ਚੋਰ ਦੀ ਤੜਾਗੀ ਸਹੀ।
ਜਗਤ ਚੰਗਿਆਈਆਂ
ਇਹਦਾ ਡਿਪਲੋਮਾ ਇਹਨੇ ਕੀਤਾ, I T I ਕਰਨ ਡਿਆ ਏ। ਮੈਂ ਕਿਹਾ ਚਲੋ ਤਜਰਬਾ ਕਿੰਨਾ ਕੁ ਵਾਧਾ।
ਨਾਨਕ ਤੇ ਮੁਖ ਉਜਲੇ
ਦੀਪੂ, ਰਾਤ ਕਾਹਦੇ ਤੇ ਆਏ?
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਹੈਂ?
ਟ੍ਰੇਨ ਤੇ।
ਨਾਨਕ ਤੇ
ਰਾਤ ਮਾਸੀ ਇੱਕ ਪੰਜ ਤੇ ਹੈਗੀ ਟ੍ਰੇਨ।
ਜੱਸੀ, ਇੱਥੇ ਪਿੱਛੇ ਧਿਆਨ ਨਾਲ ਹੱਥ ਹੁੱਥ ਨਾ ਲਾ ਲਈ ਤਾਰ ਤੂਰ ਨੂੰ ਉੱਤੇ। ਆਹੋ, ਕੰਮ ਮਾਸਾ ਮਤਲਬ ਗਿੱਲਾ ਕੱਪੜਾ ਪੈਣਾ ਤੈਨੂੰ ਕਿਸੇ ਵੇਲੇ।
ਸਤਿਨਾਮ ਕਰਤਾ
ਕੰਮ ਧਿਆਨ ਨਾਲ ਮੇਰਾ ਪੁੱਤ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸ਼ੇਰ ਬਣ। ਚੱਲ ਇਹਨੇ ਨਾ ਕੁਛ ਚੰਗਾ ਲੱਗਣ ਲੱਗ ਪਿਆ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ।
ਵੈਰੀ ਗੁੱਡ ਜੀ। ਉਸ ਉਹ ਜੀ ਮੁੰਡਾ ਕਹਿੰਦਾ ਵੀ ਇਹ ਕਿਹੜੀ ਗੱਲ, ਮਾਸੀ ਦਾ ਕੰਮ ਮੈਂ ਸਾਰੇ ਮਾਰ ਕੇ ਕਰਨਾ, ਨਾਲੇ ਨਾਲੇ ਲੱਗਦੀ ਦਾਦੀ ਤੇ ਨਾਲੇ ਲੱਗਦੀ ਮਾਸੀ, ਨਾਲੇ ਲੱਗਦਾ ਦਾਦਾ, ਨਾਲੇ ਲੱਗਦਾ ਮਾਸੜ।
ਨਾਨਕ ਹੋਸੀ।
ਪਤਾ ਨਹੀਂ ਹੁਣ ਮੂੰਹ 'ਚ ਕਦੀ ਚਾਚਾ ਜਿਹਾ ਕਹੀ ਜਾਂਦਾ, ਘੂੰ ਮੂੰਹ ਜਿਹਾ ਕਰਕੇ, ਕੋਈ ਸਮਝ ਨਹੀਂ ਲੱਗਦੀ ਕਦੀ ਕਦੀ।
ਸ਼ਾਬਾਸ਼ ਜੱਸੀ।
ਉਹ ਵੈਰੀ ਗੁੱਡ, ਸ਼ਾਬਾਸ਼।
ਜੱਸੀ ਜੈਸਾ ਕੋਈ ਨਹੀਂ।
ਬਹੁਤਾ ਹੀ ਗੰਦ ਨਿਕਲ ਗਿਆ।
ਜੱਸੀ, ਗੁੱਸਾ ਨਾ ਕਰੀ ਅੱਛਾ ਮੇਰੀਆਂ ਗੱਲਾਂ ਦਾ।
ਕਾਹਦੀ ਗੱਲ?
ਹਾਂ।
ਕਾਹਦੀ ਗੱਲ?
ਨਹੀਂ ਸਮਝ ਲੱਗੀ ਕਹਿ ਜੱਸੀ।
ਇਹਦੀ ਇਹਦੀ ਮੰਮੀ ਆਂਦੀ ਐਤਵਾਰ ਮੇਰੇ ਨਾਲ ਕੰਮ ਕਰਾ ਦੇ, ਮੈਂ ਆਖਣਾ ਉੱਥੇ ਵੇਖ ਕਿੱਦਾਂ ਡਿਆ ਏ।
ਆਹੋ।
ਲੋ ਵੇਖਣਾ ਉਹਨੇ ਜਿੰਨੇ ਇੱਥੇ ਇਹਨੂੰ ਮੈਂ ਗੋਲੀ ਵੱਜੀ ਹੈ।
ਚੱਲ ਅੰਕਲ ਜੀ, ਤੁਸੀਂ ਤੁਸੀਂ ਉਹਦੀ ਮਿਹਨਤ ਵਿਅਰਥ ਨਹੀਂ ਜਾਣ ਦਿੱਤੀ। ਐਤਵਾਰ ਉੱਥੇ ਕੰਮ ਕਰਾਂਦਾ ਤਾਂ ਅੱਜ ਇੱਥੇ ਕਰਾਤਾ ਵਾ, ਹਿਸਾਬ ਤੇ ਬਰਾਬਰ ਹੋ ਗਿਆ ਨਾ, ਉਹਨੂੰ ਤੇ ਨਾ ਰੈਸਟ ਮਿਲੀ।
ਰਾਤ ਮੈਨੂੰ ਇਹਨਾਂ ਢਾਈ ਵਜੇ ਸਾਲਿਆ ਮੈਨੂੰ ਮਿਲੀ।
ਜੱਸੀ, ਤੂੰ ਅੱਠ ਵਜੇ ਸਕੂਲੇ ਜਾਇਆ ਕਰ, ਚੁੱਪ ਕਰ, ਹੋ ਐਤਵਾਰ ਵੀ ਚੱਲ ਜਿਆ ਕਰ।
ਰਾਤੀ ਆਏ ਆ ਕਿੰਨੇ ਵਜੇ? ਢਾਈ ਵਜੇ, ਢਾਈ ਤਿੰਨ ਵੱਜ ਗਏ ਹਨਾ।
ਰਾਤੀ ਆ ਢਾਈ ਵਜੇ।
ਮੈਂ ਡੈਡੀ ਲੈ ਲੈਣ ਵਾਸਤੇ ਆਇਆ ਸੀ।
ਪਹੁੰਚ ਹੀ ਗਏ ਘਰੇ।
ਆਪਾਂ ਨੇ ਵੀ ਉੱਠੇ ਉੱਠੇ ਕਿੰਨੇ ਵਜੇ ਭਲਾ?
ਉਦਾਂ ਕਹਿੰਦੇ
ਸ- ਸੁੱਤੇ ਕਿੰਨੇ ਵਜੇ ਸੀ? ਗਿਆਰਾਂ ਵਜੇ, ਗਿਆਰਾਂ ਵਜੇ, ਸਾਢੇ ਦਸ, ਗਿਆਰਾਂ, ਸਾਢੇ ਕੁ ਦਸ।
ਸਹੀ ਗੱਲ ਹੈ।
ਹਾਂ, ਦੰਦ ਲਾ ਦੇਣੇ ਉਹਨੇ ਤੇ ਮੁੜ ਕੇ ਵੇਖਣਾ ਤਾਂ ਠਾਂ ਹੈਂ।
ਕੋਈ ਗੱਲ ਨਹੀਂ ਆ।
ਯਾਰ ਜੱਸੀ ਨੂੰ ਛੱਡਣ ਵਾਸਤੇ ਆਏ ਘਰੇ, ਕਿਉਂਕਿ ਇਹਦੇ ਕੋਲ ਸਾਧਨ ਨਹੀਂ ਨਾ ਕੋਈ ਵੀ। ਜੱਸੀ ਹੁਣੀ ਕਹਿੰਦੇ ਗਰਮੈਸ਼ ਨਿਕਲ ਜੀ, ਪਰਾਂ ਮੂੰਹ ਕਰਕੇ ਕੂਲਰ ਲਾਤਾ ਆ, ਪੜਦਾ ਇੱਧਰ ਬੰਨੇ ਸਾਰਾ ਪਰਦਾ ਉਹ ਖਿੱਚ ਕੇ ਲੈ ਗਿਆ, ਵਿੱਚ ਵਲਿਆ ਗਿਆ ਪਰਦਾ, ਬੜੇ ਬੁਰੇ ਹਾਲ ਹੋਏ ਉਹਨੇ ਦੇ, ਪਰ ਬਚਾਅ ਹੋ ਗਿਆ। ਟੈਂ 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 ਭਲਵਾਨ ਜੀ
ਭਰਾਵਾ, ਹੁਣ ਇਧਰੋਂ ਆ ਚਲਾਈ ਪਰਦਾ ਵਿੱਚ।
ਆ ਜਾਂਦਾ ਨਾ, ਬੁੱਢੇ ਨੇ ਦਿਵਾਲੇ ਹੋ ਜਾਣਾ ਵੀਰ।
ਹੋਇਆ ਗਰਮ ਕਿਤੇ ਮਾੜਾ ਮੋਟਾ ਵੀ।
ਇਹ ਇਹ ਇਹ- ਇਹ ਦੇਸੀ ਜੁਗਾੜ ਲਾਇਆ ਉਹਨੇ ਲੈ ਅੱਗਲਾ ਕੱਪੜਾ ਨਾ ਫੋਨ ਤੇ ਲਪੇਟਿਆ, ਇਹ ਫੋਨ ਸਾਡਾ ਗਰਮ ਬੜਾ ਹੁੰਦਾ ਕਿ ਨਹੀਂ? ਇਹ ਦੇਸੀ ਜੁਗਾੜ ਇਹ।
ਇਹ ਦੇਸੀ ਜੁਗਾੜ ਵਾ, ਗਿੱਲਾ ਕਪੜਾ ਕਰਕੇ ਨਿਚੋੜ ਕੇ ਤੇ ਇਹਦੇ ਉੱਤੇ ਲਪੇਟ ਦੋ, ਫਿਰ ਚਾਰਜਰ ਲਾ ਦੋ।
ਯਾਰ ਚਾਰਜਰ ਲਾ ਲਓ ਪੂਰਾ, ਫੇਰ ਕਿਤੇ ਨਹੀਂ ਜਾਂਦਾ, ਫੇਰ ਨਹੀਂ ਕਿਤੇ ਜਾਂਦਾ, ਨਹੀਂ ਤਾਂ ਉਦਾਂ ਜਾ ਸਕਦਾ।
ਕਿਤੇ ਨਹੀਂ ਕਿਤੇ ਆ ਵੇਖੋ, ਹੁਣ ਕਿਤੇ ਨਹੀਂ ਜਾਂਦਾ ਫਿਰ। ਫਿਰ ਕਿਤੇ ਨਹੀਂ, ਉਦਾਂ ਫਿਰ ਪਟਾਕਾ ਹੀ ਆ।
ਉਦਾਂ ਚਾਰਜਿੰਗ ਵਾਲਾ ਤਪਸਾ ਤੇ ਉੱਤੋਂ ਵੀ ਤਪਸੇ।
ਆਹੋ, ਚੌਵਾਂ ਪਾਸੇ ਤਸ ਪੈਂਦੀ।
ਹਾਂ, ਤਾਂ ਕਰਕੇ ਤੁਹਾਨੂੰ ਕਹੀਦਾ ਵੀ ਆਖੇ ਲੱਗਾ ਕਰ ਜੱਸੀ ਦੇ, ਕਿ ਨਹੀਂ ਆਖੇ ਨੀ ਲੱਗਦੇ ਵੈਸੇ, ਕਿ ਨਹੀਂ?
ਆਹੋ, ਆਖੇ ਲੱਗਦੇ ਨਹੀਂ ਹੈਗੇ ਜੁਗਾੜ ਸਾਰੇ।
ਆਖੇ ਡੈਡੀ ਤੇਰਾ ਨੀ ਲੱਗਦਾ ਤੇ ਆਖੇ ਤੇ ਡੈਡੀ ਤੇਰਾ ਨੀ ਲੱਗਦਾ, ਉਹ ਫੋਨ ਅੱਧਾ ਕੁ ਫੋਨ ਤੇ ਉਹ ਗਰਮ ਕਰਾਉਂਦਾ ਫੋਨ ਕਰਾ ਕਰਾ।
ਆਹ, ਸਹੀ ਗੱਲ ਈ, ਅੱਧਾ ਫੋਨ ਤੇ ਬਾਪੂ ਨੇ ਅੱਤ ਕਰਾਈ ਹੁੰਦੀ ਫੋਨ ਦੀ।
ਹਾਂ, ਪਾਣੀ ਪਾ ਲਿਆ ਵਾ, ਮੈਂ ਕਦੇ ਨਾ ਪਛਵਾੜਾ ਸੜ ਜੇ। ਓਏ ਹੋਏ ਹੋਏ, ਬਹੁਤ ਗਰਮੀ ਹੈ ਇੱਧਰ ਤੇ ਹੱਥ ਨਹੀਂ ਲੱਗਣ ਡਿਆ ਇੱਥੇ ਇੱਥੇ।
ਦੋ ਫੁਲਕੇ ਲਾ ਲਓ ਭਾਵੇਂ ਸੇਕ ਕੇ।
ਸਲੂਨ ਗਏ ਨਹੀਂ ਆ, ਸਲੂਨ ਦਸ ਮਿੰਟ ਹੋਈ ਯਾਰ, ਮੁੜ ਕੇ ਘਰੇ ਜਾਣਾ ਹੈ ਫੇਰ। ਸਿੰਬਲ ਚੌਂਕ ਆ ਗਿਆ ਮੈਂ। ਹਾਂਜੀ, ਪਈ ਜਾਂਦਾ ਫਿਰ ਮੀਂਹ।
ਕਿੱਥੇ?
ਮੀਂਹ ਪੈ ਜੇ ਤੇ ਮੈਚ ਹੋ ਜੇ ਰੱਦ ਤੇ ਪੰਜਾਬ ਸਿੱਧਾ ਫਾਈਨਲ 'ਚ ਹੋ ਜੇ, ਕਿਉਂਕਿ ਪੁਆਇੰਟਾਂ 'ਚ ਉੱਤੇ ਹੈ ਨਾ ਪੰਜਾਬ।
ਹੂੰ।
ਮੀਂਹ ਪੈਣ ਡਿਆ ਪੂਰੇ ਜੋਰਾਂ ਸ਼ੋਰਾਂ 'ਚ।
ਕਿੱਥੇ?
ਉਹ ਪਤਾ ਨਹੀਂ ਜਿੱਥੇ ਵੀ ਮੈਚ ਹੋਣ ਡਿਆ ਵਾ ਆ, ਉੱਥੇ ਮੀਂਹ ਬਹੁਤ ਤੇਜ਼, ਬਹੁਤ।
ਅਹਿਮਦਾਬਾਦ ਹੋਣਾ, ਗੁਜਰਾਤ ਤੋਂ।
ਹਾਂ,
ਤਾਂ ਜੇ ਕੰਮ ਸੈੱਟ ਆ, ਇੱਥੋਂ ਮਾੜੀ ਜਿਹੀ ਵੇਥੀ ਗਈ ਹੈਗੀ, ਪਰ ਪਰ ਠੀਕ ਆ, ਗੁਜ਼ਾਰੇ ਜੋਗਾ ਹੋ ਗਿਆ ਕੰਮ।
ਗੁਜ਼ਾਰਾ ਕੀ ਵਧੀਆ ਕਰਤਾ, ਐਨ ਫਸਟ ਕਲਾਸ। ਠੀਕ ਹੈ ਵੀ ਆਂਦਾ ਕਿ ਨਹੀਂ ਕਾਰਾਗਰ, ਉਹ ਕਾਰੀਗਰੀ ਕਾਰਾਗਰ।
ਹਾਂ। ਲਓ ਜੀ, ਆ ਬਾਕਸ ਜਿਹਾ ਉਖੜ ਗਿਆ ਨਾਲੋਂ ਤੇ ਡੇ ਫਿਟਿੰਗ ਕਰਨ ਡੇ।
ਵੇਖੋ ਹੁੰਦੀ ਹੈ ਕਿ ਜਾਂ ਫਿਰ ਅੱਗੇ ਨੂੰ ਵੀ ਜਾਂਦਾ ਹੈ।
ਮਾੜਾ ਜਿਹਾ ਮੋਟਾ ਜੁਗਾੜ ਜਿਹਾ ਲਾਉਣ ਲੱਗੇ ਆ।
ਕਬਜ਼ਾ ਟੁੱਟ ਗਿਆ ਨਾ, ਉਧਰ ਬੰਨੇ ਪੇਚ ਲਾਉਣਾ, ਰੁਕ ਜਾ ਹੁਣ ਮੈਂ ਕਿੱਥੇ ਕਿੱਥੇ ਲਾਵਾਂ ਪੇਚ।
ਓ ਜੇ
ਕਬਜ਼ਾ ਹੀ ਟੁੱਟ ਗਿਆ ਸਾਰਾ ਤੇ ਉਹ ਤੇਰੀ ਬੜਾ ਆ ਉਹ ਅਗਲੀ ਸਾਈਡ ਲਾਉਣਾ।
ਇੱਕ ਪਾਸੇ ਲੱਗ ਗਿਆ।
ਦੇਖਣਾ ਹੁਣ ਇੱਥੇ ਲਾਵਾਂ,
ਆਹੋ, ਇੱਥੇ ਡਾ ਦੇ। ਆਹੋ,
ਇੱਥੇ ਵੀ ਲਾ ਦਈਏ ਨਾ। ਇਹ ਹਾਂ ਹਾਂ, ਕਿੱਥੇ ਜਾਣਾ ਸੋਹਣਿਆ?
ਲੋ ਸਕੂਟਰੀ ਚਲਾਉਣ ਮੈਨੂੰ ਡਾਇਆ ਤੇ ਆ ਮਗਰ ਵੇਖ ਲਓ ਮੈਚ ਵੇਖਣ ਡੇ।
ਵੇਖਣਾ ਨੀ ਮੈਚ? ਵੇਖਿਓ ਵੇਖਿਓ।
ਆਈ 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 ਗਿਆ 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 ਗਿਆ, ਵੱਜ ਗਏ ਵੱਜ ਗਏ।
ਮੈਂ ਕਰਤਾ ਕੰਮ ਸਹੀ। ਵਾਏ ਵਾਏ ਤੇ ਜਾਣੀ ਬੜੇ ਤਰਲੇ ਕਾਲਜੇ, ਤਰਲੇ ਕਾਲਜੇ, ਠੰਡ ਪੈ ਜਾਣੀ ਤੈਨੂੰ।
ਐਵੇਂ ਵੱਜਦੀ ਯਾਰ ਆਪਣੇ ਕਾਲਜੇ। ਵੀ ਕਿੱਥੋਂ ਤੱਕ ਪਹੁੰਚਿਆ ਫਿਰ ਮੈਚ? ਕਹਿੰਦੇ ਮੀਂਹ ਪੈਣ ਡਿਆ ਅੱਜ।
ਮੀਂਹ ਪੈਣ ਡਿਆ, ਮੀਂਹ ਪੂਰਾ ਜੋਰਾਂ ਸ਼ੋਰਾਂ ਚ,
ਜੇ ਰੋਕਿਆ ਤੇ ਫਿਰ ਕਹਿੰਦੇ ਫਿਰ ਤੇ ਕੰਮ ਔਖਾ ਹੀ ਆ, ਫਿਰ ਕਹਿੰਦੇ ਫਸਵਾ ਹੈ ਨਾ ਕੰਮ।
ਫਸੂਗਾ ਮੈਚ। ਹਟੇ ਨਾ, ਹਟੇ ਨਾ, ਰੱਬ ਕਰਕੇ ਪੰਜਾਬ ਸਿੱਧਾ ਫਾਈਨਲ ਚ।
ਆਹ।
ਭਰਾ ਭਰਾ ਮੇਰਾ ਨਾ ਟੂਟੀ ਕੱਸਣ ਡਿਆ ਸੀ, ਟੂਟੀ ਹੱਦੋਂ ਜ਼ਿਆਦਾ ਕੱਸਤੀ ਆ। ਤੇ ਆ ਵੇਖੋ, ਟੂਟੀ ਹੱਦੋਂ ਹੱਦੋਂ ਜ਼ਿਆਦਾ ਕੱਸਤੀ ਆ, ਪਾੜ ਕੇ ਸੁੱਟਤਾ ਪੈਪ। ਆਵੇ ਇੱਥੋਂ ਆ ਹੁਣ ਅੰਤਾਂ ਦਾ ਪਾਣੀ ਡਿੱਗਣ ਡਿਆ। ਆਪਣੇ ਆਪਣੇ ਨਾਲ ਟੈਟ ਕੀਤੀ ਆ। ਓਹੋ, ਆ ਕੀਤਾ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਓਹੋ, ਟੈਕਨੋਲੋਜੀ ਗਿਆ। ਜੱਸੀ ਹੁਣ ਦੇ ਡੈਡੀ ਜੀ ਬਾਹਰ ਵਾਲੇ ਦਰਵਾਜ਼ੇ ਲੱਗੇ, ਟੂਟੀ ਨਹੀਂ ਲੱਗੀ ਜਿਹੜੀ। ਜੱਸੀ ਲੱਗਾ ਟੂਟੀ ਲੀਕ ਕਰ, ਜੱਸੀ ਲੱਗਾ ਕੱਸਣਾ, ਹੱਦੋਂ ਜ਼ਿਆਦਾ ਕੱਸਦੀ, ਪੈਪ ਤੋੜਤਾ, ਪੈਪ ਤੋੜਤਾ। ਤੇ ਮੁੜ ਕੇ ਕਹਿੰਦਾ ਆ ਉਹ ਹੁੰਦਾ ਨਾ ਡੈਡੀ ਜੀ ਗਾੜੀ ਲਾਉਣ ਵਾਸਤੇ, ਉਹ ਕੀ ਉਹਨੂੰ ਕਹਿੰਦੇ ਆ, ਟੂਟੀ ਲਾ ਦਈਏ ਤੇ ਗਾੜੀ ਮੁੜ ਕੇ ਲਾ ਲਈਦਾ ਵਾ ਨਿੱਪਲ ਜਿਹਾ। ਕਹਿੰਦਾ ਇਹ ਲਾ ਦੇ। ਮੈਂ ਕਿਹਾ ਇਹ ਵੀ ਭਾਵੇਂ ਲਾ ਲਾ, ਉਹ ਲੀਕ ਕਰਨਾ ਕਰਨਾ। ਫਿਰ ਮੈਂ ਦੇਸੀ ਜੁਗਾੜ ਲਾਇਆ, ਨਿੱਪਲ ਇੱਕ ਲੰਮੇ ਨਹੀਂ ਆਉਂਦੇ ਪਲਾਸਟਿਕ ਦੇ ਲੰਮੇ ਲੰਮੇ ਜੇ, ਉਹਦੇ ਮਗਰ ਕੱਪੜੇ ਕੱਪੜਾ ਲਾ ਕੇ ਨਾ ਦੋਹਰਾ ਚੌਹਰਾ ਕਰਕੇ ਠੋਕਤਾ ਉਹਨੂੰ ਵਿੱਚ।
ਆਹੋ
ਫਿਰ ਮੈਂ ਫਿਰ ਉਹ ਵੀ ਮਾੜਾ ਮਾੜਾ ਤੁਪਕਾ ਜਿੱਦਾਂ ਡਿੱਗਦਾ ਸੀ, ਪਰ ਬੜਾ ਫਰਕ ਪੈ ਗਿਆ, ਨਹੀਂ ਤੇ ਉਹ ਟੈਂਕੀ ਐਵੇਂ ਝੱਟ ਖਾਲੀ ਹੋ ਜਾਣੀ। ਮੈਂ ਧਰਮਿੰਦਰ ਭਾਈ ਨੂੰ ਵੀਡੀਓ ਕਾਲ 'ਚ ਵਿਖਾਇਆ, ਗਾਲਾਂ ਡੈ ਪਿਆ ਕੱਢਣ ਉਹ। ਕਹਿੰਦਾ ਇਹਨੂੰ ਬਿਮਾਰੀ ਪੈ ਗਈ, ਇਹਨੇ ਤੋੜਤਾ, ਇਹਨੇ ਕਰਤਾ ਨੁਕਸਾਨ। ਮਾਸੀ ਨੇ ਕਹਿੰਦਾ ਤੂੰ ਵੀ ਵੇਖ ਲੈਣਾ ਸੀ। ਤੇ ਮਾਸੀ ਕਹਿੰਦੀ ਮੈਂ ਨਾਲ ਨਾਲ ਵੱਜੀ ਰਵਾਂ ਇਹਦੇ। ਬੜਾ ਹਾਸਾ ਪਿਆ ਲੈ ਵੀ।
ਨਹੀਂ ਲੈ ਕੈਚ
ਨਹੀਂ ਨਹੀਂ, ਕੈਚ ਨਹੀਂ। ਪੰਜਾਬ ਦਾ ਮੈਚ ਆਉਣ ਡਿਆ, ਮੈਂ ਡਏ ਆ ਵੇਖਣ। ਅੱਜ ਜੱਸੀ ਵੀ ਡਿਆ ਜਾਗਣ, ਉਹ ਉਹ ਵੀ ਮੈਨੂੰ ਕਹੀ ਜਾਂਦਾ ਆ ਚਾਚਾ ਖਿਡਾਰੀ ਆਊਟ ਹੋ ਗਿਆ ਜੀ, ਵਧਾਈਆਂ ਵਧਾਈਆਂ, ਏਦਾਂ ਕਹੀ ਜਾਂਦਾ।
ਹਲਕੀ
ਸ਼ੋ ਕੈਚ ਥੋੜੀ ਜਿਹੀ, ਪਲੇਅਰ ਹੀ ਬੜਾ ਉੱਤੇ ਲਾਇਆ ਉਹਦੇ। ਪੰਜਾਬ ਜਿੱਤ ਜੇ ਭਰਾ, ਚੰਗੀ ਗੱਲ ਆ। ਅੱਜ ਤੱਕ ਪਤਾ ਨਹੀਂ ਜਦੋਂ ਦਾ ਆਈ ਪੀ ਐਲ ਸ਼ੁਰੂ ਹੋਇਆ ਉਦੋਂ ਦਾ ਪੰਜਾਬ ਨੇ ਕੱਪ ਨਹੀਂ ਜਿੱਤਿਆ ਵੀ। ਅੱਜ ਸੰਭਾਵਨਾ ਹੈਗੀ ਜਿੱਤਣ ਦੀ, ਪਰ ਪਲੇਅਰ ਝੜਦੇ ਜਾਂਦੇ ਆ। ਤੇ ਇੱਧਰ ਡੈਡੀ ਵੀ ਡੇ ਮੈਚ ਵੇਖਣ। ਮਿੱਤਰੋ, ਪੰਜਾਬ ਜਿੱਤਣ ਹੀ ਵਾਲਾ ਬਸ ਹੁਣ, ਤੁਹਾਨੂੰ ਤਾਂ ਵੈਸੇ ਪਤਾ ਲੱਗ ਹੀ ਜਾਣਾ, ਵਲੌਗ ਅਗਲੇ ਦਿਨ ਹੋਣਾ। ਜਿੱਤਣ ਹੀ ਵਾਲਾ, ਗਿਆਰਾਂ ਬਾਲਾਂ 'ਚ ਸਤਾਰਾਂ। ਇਹ ਕਲੈਪਿੰਗ ਕਰਦੇ ਫਿਰ ਅੱਠਾਂ 'ਚ ਚਾਰ।
ਅੱਛਾ ਚਾਰ ਜਿੰਦਾ ਰਹਿ ਪੰਜਾਬ ਮੇਰਾ ਸ਼ੇਰ।
ਪੰਜਾਬ ਜਿੱਤੂਗਾ। ਵਿਰਾਟ ਕੋਹਲੀ ਹੁਣ ਪੇਚਾ ਪਾਊਗਾ, ਯਾਦ ਰੱਖੀ, ਤੇਰੀ ਵੀ ਨਾਨੀ ਚੇਤੇ ਕਰਾਵਾਂਗੇ।
ਮੈਂ ਵੀ ਖਾਂ ਮੁਬਾਰਕਾਂ ਪੰਜਾਬ ਨੂੰ ਵੀ ਪਹੁੰਚ ਗਿਆ ਫਾਈਨਲ 'ਚ। ਮੈਨੂੰ ਲੱਗਦਾ
ਜੀ ਉਹ ਸ਼ੇਰਾ ਜੱਸੀ ਵਾ ਜਿਹੜਾ ਮੈਚ ਵੇਖਣਾ, ਉਹ ਨੀ ਕਦੀ ਵੇਂਦਾ ਹੁੰਦਾ।
ਮੈਨੂੰ ਲੱਗਦਾ ਪਹੁੰਚ ਗਿਆ, ਬਾਬੇ ਨਾਨਕ ਦਾ ਵੀ ਕਿਰਪਾ।
ਪਹੁੰਚ ਗਿਆ, ਪੰਜਾਬ ਨੇ ਕਰਤੀ ਕਿਰਪਾ ਕਿ ਬਾਬੇ ਨਾਨਕ ਨੇ, ਪੰਜਾਬ ਪਹੁੰਚ ਗਿਆ
ਚਾਰ ਸਕੋਰ ਰਹਿ ਗਏ ਅੱਠਾਂ ਬਾਲਾਂ 'ਚ।
ਜੀ। ਜਰਾ ਛੱਕਿਆਂ ਦੀ ਤੇ ਬਾਰਿਸ਼ ਹੋ ਗਈ ਇਹਦੇ ਇੱਧਰ ਸਾਹ ਸੁੱਕੇ ਵੇਖ ਕਿੱਦਾਂ ਆਵੇ ਆਏ, ਜ਼ਿਆਦਾ ਪੈਸੇ ਵਾਲੇ ਕੀ ਕਰਦੇ ਈ।
ਉਹ ਇਹ ਅੰਬਾਨੀ ਦੀ ਅੰਬਾਨੀ ਦੀ ਘਰ ਦੀ ਬੈਟਿੰਗ ਸਪੈਸ਼ਲ।
ਲੈ ਵੀ ਹੁਣ ਆਹ ਬਾਲ ਵੇਖੀਏ ਵੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਸੱਚੇ ਪਾਤਸ਼ਾਹ ਕਰੀਂ ਕਿਰਪਾ ਗੁਰੂ ਰਾਮਦਾਸ।
ਏ ਵਾਈਡ ਵਾਈਡ ਹੋਣੀ ਚਾਹੀਦੀ, ਦੇ ਦੋ ਵਾਈਡ। ਦਿੱਤੀ ਨਹੀਂ ਯਾਰ ਉਹਨੇ। ਲੈ ਵੀ ਪੰਜਾਬ ਜਿੱਤ ਗਿਆ ਜੀ, ਲੱਖਾਂ ਵਧਾਈਆਂ ਵੀ ਤੁਹਾਡੇ ਕੋਲ ਹੀ ਤਿਰਨਾ ਪੈ ਗਿਆ ਪੇਚਾ, ਪੰਜਾਬ ਜਿੱਤ ਗਿਆ ਜੀ ਆਪਣਾ।
ਲੱਖਾਂ ਵਧਾਈਆਂ, ਲੱਖਾਂ ਵਧਾਈਆਂ।
ਇਹ ਸਰਪੰਚ ਸਾਹਿਬ ਆਪਣੇ ਆ। ਪੰਜਾਬ ਖੜਵ ਕੱਪ ਮੁੰਬਈ ਨੂੰ ਕੱਢਤਾ ਹੀ ਬਾਹਰ ਵੇਲੇ ਨਾਲ ਹੀ ਯਾਰ।
ਮੈਂ ਕਿਹਾ ਬਾਬੇ ਨਾਨਕ ਦਾ ਸ਼ੁਕਰ ਹੈ ਜਿਹਨੇ ਪੰਜਾਬ ਜਿਹਨੇ ਲੈ ਕੇ ਆਇਆ ਤਾਂ ਬਲ ਬਖਸ਼ਿਆ।
ਖਾਂ ਬੁਮ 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 ਬੁਮਰਾ ਨੂੰ ਵੀ ਠੋਕ ਛੜਿਆ ਯਾਰ ਖਾਂ ਦੇ। ਕਹਿ ਵਧਾਈਆਂ ਹੁਣ।
ਵਧਾਈਆਂ ਵਧਾਈਆਂ, ਹੁਣ ਜਿੱਤ ਗਿਆ ਪੰਜਾਬ ਮੁੰਡਿਆ।
ਹੋਰ ਕੀ ਤੁਹਾਨੂੰ ਬਾਬਾ ਮਹਾਰਾਜ।
ਜਿੱਤ ਗਿਆ ਈ, ਜਿੱਤ ਗਿਆ ਈ। ਉਹ ਕੀ ਨਾਮ ਉਹਦਾ, ਸੁਰੇਸ਼ ਸੁਰੇਸ਼ ਜਿੱਤਾ ਗਿਆ ਈ।
ਸ਼੍ਰੇ ਸ਼੍ਰੇ ਆਇਰ।
ਆਹ ਪਤਾ ਨੀ ਕਿਹੜਾ ਡਰਾਈਵਰ।
ਆ, ਬੜੇ ਲੰਬ ਕੱਢੇ ਉਹਨੇ ਦੇ ਸਰਪੰਚ ਸਾਹਿਬ ਉਹਦਾ ਨਾਂ।
ਬੜੇ ਮਾਮਾ ਬੜੇ ਸਰਪੰਚ ਸਰਪੰਚ ਕਹਿਣ ਡੇ ਵਿੱਚ ਉਹਦੇ।
ਉਹ ਉਹ ਆ, ਉਹਦਾ ਨਾਂ ਹੀ ਸਰਪੰਚ ਸਾਹਿਬ ਰੱਖਿਆ ਕਿ ਪੰਜਾਬ ਨੇ ਸਰਪੰਚ ਸਾਹਿਬ ਆਪਣੇ।
ਅੱਛਾ।
ਐਂਡ ਕਰਾਤੀ ਫਿਰ ਐ।
ਨਹੀਂ ਜਿੱਤ ਗਿਆ। ਮੇਰੇ ਤੇ ਗੁਰੂਆ ਨੀਂਦ ਬੜੀ ਆਉਣੀ, ਜਦੋਂ ਐਂਡ ਤੇ ਛੱਕਾ ਸੁੱਟਤਾ ਨਾ, ਨਾਲ ਹੀ ਨੀਂਦ ਉੱਡ ਗਈ।
ਚੱਲ ਠੀਕ ਹੈ, ਇੱਕ ਵਾਰ ਜੇ ਰਹਿੰਦਾ ਇਹ ਵੇਲੇ ਛੇ ਗੇਂਦਾਂ।
ਆਹੋ ਆਹੋ, ਹਜੇ ਇੱਕ ਓਵਰ ਰਹਿੰਦਾ ਹੀ ਆ ਇਹ।
ਹਾਂ, ਪਰ ਬੜਾ ਵਧੀਆ ਖੇਡਿਆ ਹਨਾ, ਨੋ ਬਾਲ ਨੇ ਵੀ ਜਿਤਾਇਆ ਇਹ ਮੈਚ।
ਖਿੱਚਦਾ ਕੰਮ। ਹਾਂ, ਸਹੀ ਗੱਲ ਜੀ, ਸਹੀ ਗੱਲ। ਦੋ ਤੇ ਫ੍ਰੀ ਹਿੱਟ ਆ ਗਏ ਉਹਨਾਂ ਨੂੰ ਤੇ।
ਆ ਸਹੀ ਗੱਲ ਹੈ, ਚੱਲ ਠੀਕ ਆ।
ਓਕੇ, ਚੰਗਾ, ਸੌਂ ਜਾਓ ਹੁਣ।
Okay okay.
ਦਾ ਵਿੱਚ ਹੀ ਆਉਂਦਾ ਨਾ ਸਾਰੇ ਘਰ ਦੇ ਵਿੱਚ ਵੀ, ਸਾਰੇ ਪੰਜਾਬ 'ਚ। ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦਾ ਵੀ ਮਾਲਕਾ ਕਰਦੀ ਕਿਰਪਾ ਪੰਜਾਬ ਤੇ, ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਉੱਚੇ ਹੋਣ ਨਿਸ਼ਾਨ।
ਜੱਸੀ ਦਾ ਫੋਨ ਹੋਣ ਡਿਆ।
ਆਹੋ, ਜਿੱਤ ਗਿਆ, ਜਿੱਤ ਗਿਆ ਪੰਜਾਬ।
ਹੁਣ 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 ਇਹਨੂੰ ਕਹੋ ਹੁਣ ਹੁਣ ਵਿਰਾਟ ਕੋਹਲੀ ਠੋਕਣਾ ਹੁਣ।
ਹੁਣ ਉੱਦਾਂ ਵੀ ਮੈਨੂੰ ਲੱਗਦਾ ਹੀ ਆ ਵੀ ਪੱਕੀ ਗੱਲ ਵੀ ਪੰਜਾਬ ਦੇ ਹੱਥ ਦੇ ਵਿੱਚ ਜਿਹੜਾ ਕੱਪ ਹੋਊ। ਆਹੋ, ਉਹ ਹੈਗਾ ਪੱਕਾ ਕਿ ਤਿੰਨ ਤਰੀਕ ਨੂੰ ਹੋਣਾ ਮੈਚ ਹੁਣ। ਸ਼੍ਰੇਅਸ ਅਈਅਰ ਕੈਪਟਨ ਹੈ ਇਹ ਤੇ ਪੰਜਾਬ ਦਾ ਬੰਦਾ ਹੈ ਨਾ ਹੋਣਾ ਹੋਣਾ। ਹਾਂ ਹਾਂ, ਚਲੋ ਵਧਾਈ ਵਧਾਈ ਬਹੁਤ।
ਲੈ ਲੈ।
ਆ ਕਰ ਲੈ ਗੱਲ।